ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸਰਾ ਗੁਰ ਗੋਰਖ ਬਾਬਾ ਪਾਰੈ ਪਾਰ ਮਾਈ ਦੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ।
ਸ਼ਹੀਦ ਭਾਈ ਰੂਪ ਸਿੰਘ ਖਹਿਰਾ ਦੀ ਬੱਤੀਵੀਂ ਬਰਸੀ ਦੇ ਸਮਾਗਮ ਸ਼ਹੀਦ ਬਾਬਾ ਹਾਕਮ ਸਿੰਘ ਯਾਦਗਾਰੀ ਸਥਾਨ ਗੁਰਦੁਆਰਾ ਅੰਗੀਠਾ ਸਾਹਿਬ ਪਿੰਡ ਦੇਹੜਕਾ ਵਿਖੇ ਮੁੱਖ ਸੇਵਾਦਾਰ ਭਾਈ ਬਲਵਿੰਦਰ ਸਿੰਘ ਸਿੱਧੂ ਦੀ ਅਗਵਾਈ ਵਿੱਚ ਅਤੇ ਬੀਬੀ ਮਨਜੀਤ ਕੌਰ ਦੇਹੜਕਾ ਦੇ ਉਪਰਾਲੇ ਸਦਕਾ ਸਮੂਹ ਪ੍ਰਬੰਧਕ ਕਮੇਟੀ, ਪੰਚਾਇਤ ਅਤੇ ਨਗਰ ਵਾਸੀਆਂ ਨੇ ਮਿਲ ਕੇ ਮਨਾਇਆ।
ਗੁਰਾ ਇੱਕ ਦੀ ਪੁਜਾਰੀ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਗੁਰਾ ਇੱਕ ਦੀ ਪੁਜਾਰੀ। ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੇ ਰਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਕਾ ਪਾਇਆ ਸਹਿਜ ਸੇਤੀ।
ਜਿਸ ਵਿੱਚ ਨਾਨਕਸਰ ਸੰਪਰਦਾਇ ਦੇ ਪ੍ਰਮੁੱਖ ਬੁਲਾਰੇ ਭਾਈ ਤੇਜਿੰਦਰ ਸਿੰਘ ਜਿੰਦੂ ਨਾਨਕਸਰ ਵਾਲੇ ਉਚੇਚੇ ਤੌਰ ਤੇ ਸ਼ਾਮਲ ਹੋਏ।
ਪੰਜ ਦੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ, ਸਭ ਦੂਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸੈ। ਅੰਗੀਕਾਰ ਕਰੀ ਤੇਰਾ, ਕਾਰਜ ਸਭ ਸਵਾਰਣਾ, ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਘਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟਾਉ, ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤ ਹੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪੈ ਤੁਧ ਜਿਨ ਕਾ, ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ ਜੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ। ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਾਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ।
ਤੇਗ ਬਹਾਦਰ ਸਿਮਰੈ ਘਰ ਨਾਮ ਤੇ ਆਵੈ ਧਾਇ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਚਵਰ ਛਤਰ ਤਖਤਾਂ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਕੇ ਬੋਲੋ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਸਮੂਹ ਸੰਤਾਂ, ਮਹਾਂਪੁਰਸ਼ਾਂ, ਸ਼ਹੀਦਾਂ, ਸਿੰਘਾਂ, ਭੁਜੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਝੰਡਿਆਂ, ਬੁੰਗਿਆਂ, ਸਰੋਵਰਾਂ, ਨਿਸ਼ਾਨਾਂ ਜੀ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਹਿਤ ਦੀਗ ਤੀਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਿਤਾ ਅਕਾਲ ਪੁਰਖ ਅੰਤਰਜਾਮੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਪ੍ਰਾਰਥਨਾ ਹੈ। ਉਦਮ ਮਤ ਪ੍ਰਭ ਅੰਤਰਜਾਮੀ ਜੋ ਪ੍ਰੇਰਿਤ ਕਰਨ ਦੇ ਮਹਾਵਾਕ ਅਨੁਸਾਰ ਧੰਨ ਧੰਨ ਸ਼ਹੀਦ ਬਾਬਾ ਹਾਕਮ ਸਿੰਘ ਦੇ ਅੰਗੀਠਾ ਸਾਹਿਬ ਸਥਾਨਾਂ ਤੇ ਕੁਝ ਦਿਨਾਂ ਤੋਂ ਲੈ ਕਰਕੇ ਭਾਈ ਰੂਪ ਸਿੰਘ ਜੀ ਖਹਿਰਾ ਉਹਨਾਂ ਦੀ ਬਰਸੀ ਦਿਹਾੜੇ ਨੂੰ ਮੁੱਖ ਰੱਖਦਿਆਂ ਸਮੂਹ ਨਗਰ ਨਿਵਾਸੀ ਗੁਰਸਿੱਖ ਸੰਗਤਾਂ ਵੱਲੋਂ, ਭਾਈ ਜਸਵਿੰਦਰ ਸਿੰਘ ਜੀ ਉਹਨਾਂ ਦੇ ਸਮੂਹ ਪਰਿਵਾਰ ਵੱਲੋਂ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਭਾਈ ਬਲਵਿੰਦਰ ਸਿੰਘ ਜੀ ਵੱਲੋਂ ਸੱਚੇ ਪਾਤਸ਼ਾਹ ਜੀ ਆਪ ਦੇ ਸਥਾਨਾਂ ਤੇ ਸ੍ਰੀ ਸਹਿਜ ਪਾਠ ਸਾਹਿਬ ਪਰ ਆਰੰਭ ਕਰਵਾਏ ਸਨ। ਆਪ ਦੀ ਮਿਹਰ ਦਾ ਸਦਕਾ ਬਾਣੀ ਆਦਿ ਤੋਂ ਮੱਧ, ਮੱਧ ਤੋਂ ਨਿਰਵਿਘਨਤਾ ਸਹਿਤ ਸੰਪੂਰਨ ਭੋਗ ਪਾਏ ਗਏ। ਆਪ ਜੀ ਸਮੁੱਚੀ ਬਾਣੀ ਦੇ ਜਾਪ ਕਰਦਿਆਂ ਸੇਵਾ ਨਿਭਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਐਤਵਾਰ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸੁਖਮਨੀ ਸਾਹਿਬ ਜੀ ਦੇ ਜਾਪ, ਛੇ ਪੌੜੀਆਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ, ਆਪਦੀ ਸਮੁੱਚੀ ਬਾਣੀ ਦੇ ਜਾਪ ਸੋਧ ਕੇ ਸੱਚਖੰਡ ਪ੍ਰਵਾਨ ਕਰਨੇ, ਬਾਣੀ ਦਾ ਫਲ ਆਦੇਸ਼ ਭਵ ਦਾਸਾਂ ਦਾ ਸਮੂਹ ਸੰਗਤਾਂ ਨੂੰ ਹਿਰਦਿਆਂ ਤੇ ਵਸਾਉਣਾ, ਨਗਰ ਖੇੜੇ ਏਕਤਾ ਥਬਾਕ, ਮਾਲ ਮਨੁੱਖੀ ਖੇਤੀਬਾੜੀ ਤੰਦਰੁਸਤੀ ਚੜ੍ਹਦੀ ਕਲਾ ਦੀ ਦਾਤ ਬਖਸ਼ਣੀ, ਆਪ ਜੀ ਦੇ ਪਾਵਨ ਸਥਾਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਲੈ ਕੇ ਜਾਣਾ। ਸੱਚੇ ਪਾਤਸ਼ਾਹ ਭੋਗਾਂ ਨੂੰ ਮੁੱਖ ਰੱਖਦਿਆਂ ਸਮੂਹ ਪਰਿਵਾਰ ਵੱਲੋਂ ਸੰਗਤ ਵੱਲੋਂ ਆਪ ਜੀ ਨੂੰ ਸੁੰਦਰ ਪਿਸ਼ਾਕੇ ਬਣਾਏ ਗਏ, ਆਪ ਜੀ ਅੰਗੀਕਾਰ ਕਰੋ। ਲੋਕ ਪਲੋਚ ਪਰਦੇ ਕੱਢਣੇ, ਬਖਸ਼ੇ ਹੋਏ ਭੰਡਾਰਿਆਂ ਵਿੱਚੋਂ ਪੰਚਮ ਕੜਾਹ ਪ੍ਰਸ਼ਾਦੀ ਦੇਗ ਦਾ ਥਾਲਾ, ਲੰਗਰਾਂ ਵਿੱਚੋਂ ਭੋਜਨ ਦਾ ਥਾਲਾ ਸਜ ਕੇ ਹਾਜ਼ਰ ਹੈ, ਦਰ ਪ੍ਰਵਾਨ ਕਰੋ, ਭੋਗ ਲਾਵੋ। ਆਪ ਜੀ ਕੋ ਭੋਗ ਲੱਗੇ ਲੱਗਾ ਭੋਗ ਸਾਧ ਸੰਗ ਛਕੇ ਜੋ ਜੀ ਛਕੇ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜਪੇ ਮਿਹਰ ਕਰਨੀ।
ਪਰਿਵਾਰਾਂ ਨੂੰ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੀ ਦਾਤ ਬਖਸ਼ਣੀ। ਇਸ ਵਕਤ ਆਪਦੇ ਦਰ ਕਰਦੇ ਪ੍ਰੀਤਵਾਨ ਬੀਬੀ ਮਨਪ੍ਰੀਤ ਕੌਰ ਪੁੱਤਰੀ ਜਸਮੇਲ ਸਿੰਘ ਪਿੰਡ ਫਤਿਹਗੜ੍ਹ ਸਿਵੀਆਂ ਤੋਂ ਪਰਿਵਾਰ ਵੱਲੋਂ ਦੇਗ ਦੀ ਸੇਵਾ। ਭਾਈ ਨਿਰਭੈ ਸਿੰਘ ਸੁਪੁੱਤਰ ਬੰਤ ਸਿੰਘ ਪਿੰਡ ਡੇਹੜਕਾ ਤੋਂ ਪਰਿਵਾਰ ਵੱਲੋਂ ਦੇਗ ਦੀ ਸੇਵਾ। ਸ਼ਹਿਨਾਜ਼ ਬੀਬੀ ਪੁੱਤਰੀ ਦੇਵ ਖਾਨ ਪਿੰਡ ਡੇਹੜਕੇ ਤੋਂ ਪਰਿਵਾਰ ਵੱਲੋਂ ਦੇਗ ਦੀ ਸੇਵਾ। ਆਪ ਜੀ ਦੇ ਸ਼ੁਕਰਾਨੇ ਵਜੋਂ ਆਪਣੀ ਕਿਰਪਾ ਕਰਨੀ, ਪਰਿਵਾਰਾਂ ਦੇ ਕਾਰਜ ਰਾਸ ਕਰਨੇ, ਖਜ਼ਾਨੇ ਭੰਡਾਰੇ ਭਰਪੂਰ ਕਰਨੇ। ਅੰਮ੍ਰਿਤ ਵੇਲੇ ਤੋਂ ਇਸ ਵੇਲੇ ਤੱਕ ਜੋ ਵੀ ਮਾਈ ਭਾਈ ਨੇ ਆਪਦੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ, ਸਭ ਦੀਆਂ ਤਿਲ ਫਲ ਭੇਟਾਵਾਂ ਹਾਜ਼ਰੀਆਂ ਅਰਦਾਸਾਂ ਬੇਨਤੀਆਂ ਦਰ ਪ੍ਰਵਾਨ ਕਰਨੀਆਂ, ਸਰਬੱਤ ਦੇ ਕਾਰਜ ਰਾਸ ਕਰਨੇ। ਭਾਈ ਜਸਵਿੰਦਰ ਸਿੰਘ ਜੀ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਚੜ੍ਹਦੀ ਕਲਾ ਦੀ ਦਾਤ ਬਖਸ਼ਣੀ, ਬੱਚਿਆਂ ਨੂੰ ਤੰਦਰੁਸਤੀ, ਰੈਣ ਬਸੇਰੇ ਨੂੰ ਭਾਗ ਲਾਉਣੇ। ਸਮੂਹ ਸੱਚੇ ਪਾਤਸ਼ਾਹ ਪ੍ਰਬੰਧਕ ਕਮੇਟੀ ਨੂੰ ਤਾਂ ਚੜ੍ਹਦੀ ਕਲਾ ਦੀ ਦਾਤ ਬਖਸ਼ਣੀ, ਆਪਦੇ ਪਾਵਨ ਸਥਾਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਲੈ ਕੇ ਜਾਣਾ ਕਿਰਪਾ ਕਰੋ। ਇਸ ਵਕਤ ਇਲਾਹੀ ਫਰਮਾਨ ਬਖਸ਼ੋ, ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲ ਤੇਰਾ ਨਾਮ ਚਿਤਾਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹੱਲਾ ਪੰਜਵਾਂ। ਸੁਨਹੁ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਣ ਹਾਰੇ। ਸੁਨਹੁ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ। ਪ੍ਰਭ ਜੀਉ ਖਸਮਾ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੀ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਇਸ ਵਕਤ ਨਾਨਕਸਰ ਸੰਪਰਦਾਇ ਤੋਂ ਭਾਈ ਤਜਿੰਦਰ ਸਿੰਘ ਜੀ ਜਿੰਦੂ ਬਾਬਾ ਜੀ ਇਸ ਵਕਤ ਭਾਈ ਰੂਪ ਸਿੰਘ ਜੀ ਖਹਿਰਾ ਉਹਨਾਂ ਦੇ ਸ਼ਰਧਾ ਦੇ ਫੁੱਲ ਭੇਟਾ ਕਰਨਗੇ, ਉਹਨਾਂ ਦੇ ਜੀਵਨ ਬਾਰੇ ਦੱਸਣਗੇ, ਕਿਉਂਕਿ ਬਾਬਾ ਜਿੰਦੂ ਜੀ ਭਾਈ ਰੂਪ ਸਿੰਘ ਖਹਿਰਾ ਦੇ ਨਾਲ ਕਾਫੀ ਪਹਿਲਾਂ ਰਹੇ ਆ, ਇਸ ਕਰਕੇ ਉਹਨਾਂ ਦੇ ਜੀਵਨ ਬਾਰੇ ਥੋੜੀ ਚਾਨਣਾ ਪਾਉਣਗੇ, ਸ਼ਰਧਾ ਦੇ ਫੁੱਲ ਭੇਟ ਕਰਨਗੇ। ਤੇ ਜੀਵ ਆਇਆਂ ਵੀ ਅਸੀਂ ਕਹਿੰਦੇ ਆ ਸਾਰੇ ਨਗਰ ਦੀ ਪੰਚਾਇਤ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਵੱਲੋਂ ਬਾਬਾ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਾਂ ਪਾਤਸ਼ਾਹੀਆਂ ਦੀ ਪਾਵਨ ਪਵਿੱਤਰ ਜਗਤ ਜੋਤ ਚਬਰ ਛਤਰ ਧਰਤੀ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਔਰ ਇਸ ਪਾਵਨ ਪਵਿੱਤਰ ਮੁਕੱਦਸ ਬਾਰਗਾਹ ਵਿੱਚ ਜੁੜ ਬੈਠੀ ਸਾਧ ਸੰਗਤ, ਇੱਕ ਵਾਰ ਸਾਰੇ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਦਾ ਇਹ ਜੋ ਸਮਾਗਮ, ਜੋ ਸਿੱਖ ਸੰਘਰਸ਼ ਵਿੱਚ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਵਾਲੇ ਸਾਡੇ ਨਗਰ ਦੇ ਮੇਰੇ ਬਹੁਤ ਹੀ ਅਜੀਜ਼ ਸ਼ਹੀਦ ਭਾਈ ਰੂਪ ਸਿੰਘ ਜੀ, ਜਿਨ੍ਹਾਂ ਦੀ ਮਿੱਠੀ ਯਾਦ ਨੂੰ ਉਹਨਾਂ ਦੇ ਪਰਿਵਾਰ ਵੱਲੋਂ ਔਰ ਨਗਰ ਵੱਲੋਂ ਉਹਨਾਂ ਦੀ ਮਿੱਠੀ ਯਾਦ ਨੂੰ ਅੱਜ ਤਾਜ਼ਾ ਕਰਦਿਆਂ ਉਹਨਾਂ ਦੀ ਯਾਦ ਵਜੋਂ ਇਹ ਸਾਰਾ ਸਮਾਗਮ ਰੱਖਿਆ ਗਿਆ ਹੈ।
ਪਿਆਰੀ ਸਾਧ ਸੰਗਤ, ਜਿਹੜਾ ਸਿੱਖ ਸੰਘਰਸ਼ ਹੈ, ਇਹਦਾ ਜਿਹੜਾ ਦੌਰ ਹੈ, ਉਹਦੀ ਜਿਹੜੀ ਸ਼ੁਰੂਆਤ ਹੈ ਉਹ ਤੇ ਲਗਭਗ ਸਤੱਤਰ ਸਾਲ ਤੋਂ ਸ਼ੁਰੂ ਹੋਈ ਹੈ, ਕਿਉਂਕਿ ਜਦੋਂ ਇਹ ਦੇਸ਼ ਦੀ ਵੰਡ ਹੋਈ ਹੈ, ਪਾਰਟੀਸ਼ਨ ਹੋਇਆ ਸੰਤਾਲੀ ਤੋਂ ਪਹਿਲੇ, ਇਸ ਭਾਰਤ ਦੇ ਉਹਨਾਂ ਲੀਡਰਾਂ ਨੇ ਬੜੇ ਵਾਅਦੇ ਕੀਤੇ ਸਨ ਇਸ ਪੰਜਾਬ ਦੀ ਉਹਨਾਂ ਸਿੱਖਾਂ ਦੇ ਨਾਲ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ, ਆਰਥਿਕ ਤੌਰ ਤੇ ਤੁਸੀਂ ਸਾਡੇ ਨਾਲ ਰਹੋ, ਤੁਹਾਡਾ ਧਾਰਮਿਕ, ਤੁਹਾਡਾ ਆਰਥਿਕ, ਤੁਹਾਡਾ ਰਾਜਨੀਤਿਕ ਵੱਖਰਾ ਤੁਹਾਨੂੰ ਮਾਣ ਸਤਿਕਾਰ ਦਿੱਤਾ ਜਾਣਾ ਹੈ। ਪਰ ਉਸ ਸਤੱਤਰ ਸਾਲਾਂ ਦੇ ਬਾਵਜੂਦ ਵੀ ਉਹ ਬਣਦਾ ਮਾਣ ਸਤਿਕਾਰ ਨਹੀਂ ਮਿਲਿਆ। ਉੱਨੀ ਸੌ ਸਤੱਤਰ ਵਿੱਚ ਸਮੇਂ ਦੀ ਸਰਕਾਰ ਨੇ ਐਮਰਜੈਂਸੀ ਲਾਈ। ਉਸ ਵੇਲੇ ਸੰਤ ਗਿਆਨੀ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੇ ਵੱਖ-ਵੱਖ ਸ਼ਹਿਰਾਂ ਨਗਰਾਂ ਵਿੱਚ ਵੱਡੇ ਵੱਡੇ ਨਗਰ ਕੀਰਤਨਾਂ ਦੇ ਰੂਪ ਵਿੱਚ ਉਸ ਜ਼ਬਰ ਦਾ ਵਿਰੋਧ ਕੀਤਾ ਔਰ ਅਠੱਤਰ ਵਿੱਚ ਨਿਰੰਕਾਰੀ ਨਕਲੀ ਨਿਰੰਕਾਰੀ ਕਾਂਡ ਹੋਇਆ, ਜਿੱਥੋਂ ਇਹ ਸਾਰਾ ਸਿਲਸਿਲਾ ਸ਼ੁਰੂ ਹੋਇਆ ਔਰ ਅਠੱਤਰ ਤੋਂ ਲੈ ਕੇ ਤੇਰਾਂ ਸਿੰਘ ਸ਼ਹੀਦ ਹੋਏ ਅੰਮ੍ਰਿਤਸਰ ਦੀ ਪਾਵਨ ਪਵਿੱਤਰ ਧਰਤੀ ਤੇ। ਉਹ ਤੋਂ ਬਾਅਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਇਹ ਸੰਘਰਸ਼ ਨੂੰ ਅੱਗੇ ਤੋਰਿਆ, ਧਰਮ ਯੁੱਧ ਮੋਰਚਾ ਲਾਇਆ, ਪਰ ਉਹਦੇ ਵਿੱਚ ਕੇਵਲ ਗੱਲ ਅਨੰਦਪੁਰ ਸਾਹਿਬ ਦੇ ਮਤੇ ਦੀ ਕੀਤੀ ਗਈ। ਅੱਜ ਕੱਲ੍ਹ ਬਹੁਤ ਵਾਰ ਅਸੀਂ ਨੈਗੇਟਿਵ ਥਾਟ ਆਪਣੇ ਮਨ ਵਿੱਚ ਬਣਾ ਲੈਂਦੇ ਹਾਂ, ਪਰ ਪੜ੍ਹਦੇ ਨਹੀਂ। ਕਦੇ ਅਨੰਦਪੁਰ ਸਾਹਿਬ ਦਾ ਮਤਾ ਪੜ੍ਹਿਓ, ਉਸ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਕਦੀ ਧਾਰਮਿਕ ਗੱਲ ਨਹੀਂ ਕੀਤੀ। ਉਸ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਸਾਡੀ ਸਿੱਖਾਂ ਦੀ ਧਾਰਮਿਕ ਆਜ਼ਾਦੀ, ਸਾਡੇ ਪਾਣੀਆਂ ਦੇ ਮਸਲੇ, ਸਾਡੀਆਂ ਜੋ ਬਣਦੀਆਂ ਮੰਗਾਂ ਉੱਨੀ ਸੌ ਸੰਤਾਲੀ ਵੇਲੇ ਸਾਡੇ ਨਾਲ ਵਾਅਦੇ ਕੀਤੇ, ਕੇਵਲ ਹੂ ਬਹੂ ਉਹਨਾਂ ਚੀਜ਼ਾਂ ਦਾ ਜ਼ਿਕਰ ਜ਼ਿਕਰ ਕੀਤਾ ਗਿਆ ਅਨੰਦਪੁਰ ਸਾਹਿਬ ਦੇ ਮਤੇ ਵਿੱਚ। ਜਿਹੜੇ ਪੜ੍ਹੇ ਲਿਖੇ ਨੇ, ਅੱਜ ਵੀ ਕਦੇ ਇੰਟਰਨੈਟ ਤੋਂ ਅਨੰਦਪੁਰ ਦਾ ਮਤਾ ਕੱਢਿਓ, ਉਹ ਅਨੰਦਪੁਰ ਦਾ ਮਤਾ ਲੈ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਇਸ ਸੰਘਰਸ਼ ਨੂੰ ਤੋਰਿਆ, ਤੇ ਉਹ ਸੰਘਰਸ਼ ਦਾ ਖਮਿਆਜਾ ਸਾਨੂੰ ਕੀ ਭੁਗਤਣਾ ਪਿਆ। ਸਾਡਾ ਮੁਕੱਦਸ ਅਸਥਾਨ, ਜਿਹਨੂੰ ਆਪਾਂ ਸਿੱਖਾਂ ਦਾ ਮੱਕਾ ਕਹਿੰਦੇ ਆ, ਜਿਹਦਾ ਜ਼ਿਕਰ ਸਤਿਗੁਰ ਨੇ ਗੁਰਬਾਣੀ ਵਿੱਚ ਕੀਤਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਵਧੋ ਪੁਰਖ ਵਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸ ਪੁਰ ਹਰ ਹਾ ਨਾਨਕ ਕਸਮ ਲਜਾਏ ਨਹਾਇ ਰਾਮਦਾਸ ਸਰ। ਉਹ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਸਾਡਾ ਉਹ ਤਖਤ ਜਿਹੜਾ ਤਖਤ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਸਾਨੂੰ ਬਖਸ਼ਿਆ, ਜਿਹੜਾ ਉਸ ਵੇਲੇ ਹਿੰਦੁਸਤਾਨ ਦੇ ਤਖਤਾਂ ਦੇ ਬਰੋਬਰ ਸਤਿਗੁਰੂ ਨੇ ਤਖਤ ਖੜ੍ਹਾ ਕੀਤਾ, ਜਿੱਥੋਂ ਮੀਰੀ ਤੇ ਪੀਰੀ ਦਾ ਸਿਧਾਂਤ ਲਾਗੂ ਹੋਇਆ। ਸਮੇਂ ਦੀਆਂ ਸਰਕਾਰਾਂ ਨੇ ਉਹਨੂੰ ਢਹਿ ਢੇਰੀ ਕੀਤਾ। ਇਹ ਸੰਘਰਸ਼ ਉਤੋਂ ਤਿੱਖਾ ਹੁੰਦਾ ਆਪਾਂ ਦੇਖਿਆ। ਜਿੰਨਾ ਕੁ ਡਾਟਾ ਇਕੱਠਾ ਹੋਇਆ ਉਹਦੀ ਗਿਣਤੀ ਹਜ਼ਾਰਾਂ ਵਿੱਚ ਆਉਂਦੀ ਹੈ, ਪਰ ਜਿਹਦਾ ਨਹੀਂ ਵੀ ਪਤਾ ਲੱਗਿਆ ਉਹ ਵੀ ਬੇਅੰਤ ਹੈ। ਉਹ ਸੰਘਰਸ਼ ਵਿੱਚ ਪਤਾ ਹੀ ਨਹੀਂ ਅਣਗਿਣਤ ਸਿੰਘ ਸਿੰਘਣੀਆਂ ਭੁਝੰਗੀਆਂ ਜਿਨ੍ਹਾਂ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ, ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਸਾਡੇ ਨਗਰ ਦੇ ਭਾਈ ਰੂਪ ਸਿੰਘ ਜੀ ਸ਼ਹੀਦ ਉਹਨਾਂ ਨੇ ਵੀ ਪਾਇਆ, ਕਿਉਂਕਿ ਭਾਵੇਂ ਉਮਰ ਵਿੱਚ ਮੈਥੋਂ ਤੇ ਕਾਫੀ ਵੱਡੇ ਸਨ, ਪਰ ਉਹਨਾਂ ਨਾਲ ਥੋੜ੍ਹੇ ਸਾਲ ਰਹਿਣ ਦਾ ਮੌਕਾ ਤਾਂ ਮਿਲਿਆ, ਕਿਉਂਕਿ ਅੱਜ ਜੋ ਮੈਨੂੰ ਚੌਂਤੀਵਾਂ ਸਾਲ ਨਾਨਕਸਰ ਵਿੱਚ ਹੋਇਆ, ਨਾਨਕਸਰ ਲਿਜਾਣ ਵਾਲੇ ਭਾਈ ਰੂਪ ਸਿੰਘ ਸਰ, ਪਰ ਉਹਨਾਂ ਦਾ ਚੁੱਪ ਰਹਿਣਾ, ਘੱਟ ਬੋਲਣਾ, ਕੋਈ ਬਹੁਤੀਆਂ ਹਾਸੇ ਵਾਲੀਆਂ ਗੱਲਾਂ ਦੇ ਵਿੱਚ ਖਿਆਲ ਨਾ ਕਰਨਾ, ਜਿਵੇਂ ਆਪਾਂ ਕਹਿੰਦੇ ਜਜ਼ਬਾਤੀ ਤੌਰ ਤੇ ਜਜ਼ਬਾਤੀ ਸਿੱਖ ਸਨ। ਉਹਦਾ ਕਾਰਨ ਕੀ ਸੀ? ਭਾਈ ਜਸਵਿੰਦਰ ਸਿੰਘ ਜੀ ਜਿਹੜੇ ਉਹਨਾਂ ਦੇ ਛੋਟੇ ਭਰਾ ਨੇ, ਕਿਉਂਕਿ ਸਾਡੇ ਸਤਿਕਾਰਯੋਗ ਬਾਪੂ ਸੱਗੜ ਸਿੰਘ ਜੀ ਜਿਨ੍ਹਾਂ ਦਾ ਸਹੁਰਾ ਪਰਿਵਾਰ ਹਸਨਪੁਰ ਭਨੋਹੜ, ਮਾਤਾ ਮਲਕੀਤ ਕੌਰ ਜੀ ਜਿਹੜਾ ਉਹਨਾਂ ਦਾ ਪੇਕਾ ਪਰਿਵਾਰ ਸੀ, ਉਹਨਾਂ ਨੂੰ ਗੁੜ੍ਹਤੀ ਧਾਰਮਿਕ ਤੌਰ ਤੇ ਬਹੁਤ ਸੀ। ਭਾਵੇਂ ਜਿਹੜਾ ਦੇਹੜਕਿਆਂ ਵਾਲਾ ਪਰਿਵਾਰ ਸੀ ਇਹ ਖੇਤੀਬਾੜੀ ਵਾਲਾ ਸੀ, ਪਰ ਭਾਈ ਸ਼ਹੀਦ ਭਾਈ ਰੂਪ ਸਿੰਘ ਦੇ ਜਿਹੜੇ ਨਾਨਕੇ ਉਹਨਾਂ ਦੇ ਮਾਮਾ ਜੀ ਉਹ ਗੁਰਮਤਿ ਦੇ ਬੜੇ ਧਾਰਨੀ ਸਨ, ਪ੍ਰਚਾਰਕ ਵੀ ਸਨ, ਕੀਰਤਨੀਏ ਵੀ ਸਨ। ਉਹਦਾ ਕਰਕੇ ਇਸ ਪਰਿਵਾਰ ਵਿੱਚ ਨਾਨਕਿਆਂ ਦੇ ਤੌਰ ਤੇ ਧਾਰਮਿਕ ਗੁੜ੍ਹਤੀ ਬਹੁਤ ਸੀ, ਜਿਹਨੂੰ ਮੁੱਖ ਰੱਖਦੇ ਆ ਛੋਟੀ ਉਮਰ ਵਿੱਚ ਜਿਹੜਾ ਇਹਨਾਂ ਦਾ ਜੀਵਨ ਦਾ ਦੌਰ ਸ਼ੁਰੂ ਹੋਇਆ। ਸਭ ਨਾਲੋਂ ਪਹਿਲਾਂ ਭਾਈ ਕੀ ਸਮਾਧ ਜਿਹੜਾ ਅਸਥਾਨ ਹੈ, ਸ਼੍ਰੀਮਾਨ ਸੰਤ ਬਾਬਾ ਗੁਰਦੇਵ ਸਿੰਘ ਜੀ ਉਹਨਾਂ ਦੇ ਕੋਲ ਬਤੌਰ ਵਿਹੰਗਮ ਭਰਤੀ ਹੋਏ, ਉੱਥੋਂ ਕੀਰਤਨ ਤਬਲੇ ਦੀ ਮੁਹਾਰਤ ਹਾਸਲ ਕੀਤੀ। ਚਲੋ ਜਿਤਨਾ ਸਮਾਂ ਉੱਥੇ ਸਤਿਗੁਰ ਨੇ ਸੇਵਾ ਲਈ, ਉਹ ਤੋਂ ਬਾਅਦ ਬਤੌਰ ਜਿਹੜੀ ਗੁਰਬਾਣੀ ਦੀ ਸੰਥਿਆ ਸੀ, ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਵਿਦਿਆਰਥੀ ਸਾਡੇ ਵਿੱਚੋਂ ਬੜਿਆਂ ਨੇ ਦਰਸ਼ਨ ਕੀਤੇ ਹੋਣੇ ਆ ਗੁਰਦੁਆਰਾ ਬੌਲੀ ਸਾਹਿਬ ਸੋਢੀਵਾਲ, ਉੱਥੇ ਸੰਤ ਬਾਬਾ ਹਰਨੇਕ ਸਿੰਘ ਜੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਗੁਰਬਾਣੀ ਦੇ ਪਾਠ ਬੋਧ ਦੀ ਸੋਝੀ ਸੀ, ਉਹਨਾਂ ਕੋਲੋਂ ਗੁਰਬਾਣੀ ਦੀ ਸੰਥਿਆ ਭਾਈ ਰੂਪ ਸਿੰਘ ਹੋਣਾਂ ਨੇ ਲਈ। ਔਰ ਉੱਥੋਂ ਸੰਥਿਆ ਲੈਣ ਤੋਂ ਬਾਅਦ ਫਿਰ ਲੰਬਾ ਸਮਾਂ ਗੁਰਦੁਆਰਾ ਨਾਨਕਸਰ ਕਲੇਰਾਂ ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਜੀ ਉਹਨਾਂ ਦੇ ਪਾਸ, ਔਰ ਜਿਨ੍ਹਾਂ ਦੇ ਕੋਲ ਦਾਸ ਨੂੰ ਇਹਨਾਂ ਨੇ ਛੱਡਿਆ ਸੀ ਸ਼੍ਰੀਮਾਨ ਸੰਤ ਬਾਬਾ ਕੁੰਦਨ ਸਿੰਘ ਜੀ, ਉਹਨਾਂ ਦੇ ਪਾਸ ਇਹਨਾਂ ਨੇ ਆਪਣਾ ਧਾਰਮਿਕ ਤੌਰ ਤੇ ਜੀਵਨ ਬਤੀਤ ਕੀਤਾ। ਪਰ ਉੱਥੇ ਰਹਿੰਦਿਆਂ ਮੈਂ ਜਿਹੜੀ ਬੇਨਤੀ ਕੀਤੀ ਹੈ, ਜਿਹੜੇ ਜਜ਼ਬਾਤ ਸਨ, ਜਿਹੜਾ ਉਹ ਅਠੱਤਰ ਤੋਂ ਲੈ ਕੇ ਇਹ ਜਿਹੜਾ ਸੰਘਰਸ਼ ਦਾ ਦੌਰ ਚੱਲਿਆ, ਜੋ ਸਾਡੇ ਸਿੱਖਾਂ ਨਾਲ ਵਧੀਕੀਆਂ ਹੋਈਆਂ ਉਹ ਅੰਦਰ ਚੱਲਦੀਆਂ ਸਨ, ਉਹ ਜਜ਼ਬਾ ਜਿਹੜਾ ਸਤਿਗੁਰਾਂ ਨੇ ਸਾਡੇ ਅੰਦਰ ਭਰਿਆ ਸੀ। ਆਪਾਂ ਛੇ ਦਸੰਬਰ ਦਾ ਜਿਹੜਾ ਦਿਨ ਲੰਘ ਕੇ ਗਿਆ, ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦਾ ਪਾਵਨ ਸ਼ਹੀਦੀ ਦਿਹਾੜਾ ਮਨਾਇਆ। ਮੈਂ ਥੋੜ੍ਹੀ ਜਿਹੀ ਇਤਿਹਾਸ ਦੇ ਝਰੋਖੇ ਵਿੱਚੋਂ ਬੇਨਤੀ ਕਰਨੀ ਚਾਹਾਂਗਾ। ਜਦੋਂ ਚਾਂਦਨੀ ਚੌਂਕ ਵਿੱਚ ਸਤਿਗੁਰੂ ਜੀ ਨੂੰ ਉਸ ਥੜੇ ਤੇ ਬਿਠਾ ਕੇ ਜਲਾਦ ਨੇ ਤਲਵਾਰ ਕੱਢੀ ਹੈ, ਤੇ ਉਸ ਵੇਲੇ ਤਲਵਾਰ ਕੱਢ ਕੇ ਕਿਹਾ ਸੀ, ਐ ਗੁਰੂ ਤੇਗ ਬਹਾਦਰ, ਤੂੰ ਮੈਨੂੰ ਜਾਣਦਾ ਨਹੀਂ ਮੈਂ ਕੌਣ ਆ? ਸਤਿਗੁਰੂ ਕਹਿੰਦੇ ਤੂੰ ਕੌਣ ਆ? ਤੇ ਅੱਗੋਂ ਜਲਾਦ ਕਹਿੰਦਾ, ਤੁਹਾਨੂੰ ਪਤਾ ਹੈ ਪੰਜਾਬ ਵਿੱਚ ਇੱਕ ਸ਼ਹਿਰ ਹੈ ਸਮਾਣਾ, ਤੇ ਉਹ ਸਮਾਣੇ ਨੂੰ ਕਿਹਾ ਜਾਂਦਾ ਜਲਾਦਾਂ ਦੀ ਧਰਤੀ। ਤੇ ਕਹਿਣ ਲੱਗਿਆ ਤੁਹਾਨੂੰ ਪਤਾ ਮੈਂ ਕੌਣ ਆ? ਕਹਿਣ ਲੱਗੇ ਦੱਸ ਦੇ। ਤੇ ਉਹ ਜਲਾਦ ਕਹਿਣ ਲੱਗਿਆ ਮੈਂ ਖਾਨਦਾਨੀ ਜਲਾਦ ਆ। ਜਦੋਂ ਇੰਨੀ ਗੱਲ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕਹੀ ਨਾ, ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਹੱਸ ਕੇ ਕਹਿਣ ਲੱਗੇ, ਜਲਾਦ ਜਲਾਲੂਦੀਨ, ਜੇ ਤੂੰ ਖਾਨਦਾਨੀ ਜਲਾਦ ਹੈ ਨਾ, ਤੇ ਮੈਨੂੰ ਡਰਾ ਨਾ ਮੌਤ ਕੋਲੋਂ, ਮੈਂ ਵੀ ਖਾਨਦਾਨੀ ਸ਼ਹੀਦ ਆ, ਮੈਨੂੰ ਮੌਤ ਦਾ ਡਰ ਨਹੀਂ, ਮੌਤ ਦਾ ਡਰ ਨਹੀਂ। ਇਹ ਜਿਹੜੀ ਪਿਰਤ ਹੈ, ਇਹ ਪੰਜਵੇਂ ਪਾਤਸ਼ਾਹ ਨੇ ਤੱਤੀ ਤਵੀ ਤੇ ਬੈਠ ਕੇ ਪਾ ਦਿੱਤੀ। ਤੇ ਬਾਬਾ ਨਾਨਕ ਸਾਹਿਬ ਜਿਨ੍ਹਾਂ ਨੇ ਆਰੰਭਤਾ ਦਾ ਸ਼ਲੋਕ ਲਿਖ ਦਿੱਤਾ ਸੀ ਆਪਣੀ ਬਾਣੀ ਵਿੱਚ, ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਆਪਣਾ ਹੰਕਾਰ ਰੂਪੀ ਸਿਰ ਵੱਢ ਕੇ ਮੇਰੇ ਕੋਲੇ ਆ, ਤੇ ਜਦੋਂ ਸਮਾਂ ਪੈਣਾ ਭਾਵੇਂ ਆਪਣਾ ਇਹ ਸਿਰ ਧੜ ਨਾਲੋਂ ਵੀ ਵੱਖ ਕਰਨਾ ਪੈ ਜਾਵੇ ਕਰ ਦੇਵੀਂ। ਤੇ ਉਹ ਜਿਹੜਾ ਖਾਨਦਾਨੀ ਕਿਹਾ ਸੀ ਨਾ, ਮੈਂ ਖਾਨਦਾਨੀ, ਤੂੰ ਖਾਨਦਾਨੀ ਜਲਾਦ ਏ, ਮੈਂ ਖਾਨਦਾਨੀ ਸ਼ਹੀਦ ਆ, ਉਹੀ ਸਮਾਣੇ ਦਾ ਜਲਾਦ ਜਿਹਨੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ, ਤੇ ਉਹੀ ਸਮਾਣੇ ਦੇ ਖਾਨਦਾਨੀ ਜਲਾਦ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚੁਣਿਆ। ਤੇ ਜਦੋਂ ਸਮਾਂ ਆਇਆ ਨਾ ਬਾਬਾ ਬੰਦਾ ਬਹਾਦਰ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਤੀਰ ਦੇ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਸਤੇ ਭੇਜਿਆ ਸੀ ਨਾ, ਸਭ ਨਾਲੋਂ ਪਹਿਲਾਂ ਫਿਰ ਖਾਲਸੇ ਨੇ ਉਹ ਸਮਾਣੇ ਦਾ ਮਲੀਆ ਮੇਟ ਕੀਤਾ ਸੀ। ਉਹ ਸਮਾਣਾ ਜਿਹੜਾ ਜਲਾਦਾਂ ਕਰਕੇ ਜਾਣਿਆ ਜਾਂਦਾ ਸੀ ਨਾ, ਉਹ ਸਦਾ ਵਾਸਤੇ ਸਮਾਣਾ ਅੱਜ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਖੂਹੀ ਸਾਹਿਬ ਕਰਕੇ ਜਾਣਿਆ ਜਾਂਦਾ ਹੈ। ਇਹ ਖਾਲਸੇ ਦੀ ਰੀਤ ਹੈ। ਤੇ ਉਸ ਖਾਲਸੇ ਨੂੰ ਜਿਹਨੂੰ ਸਤਿਗੁਰੂ ਨੇ ਖੰਡੇ ਦੀ ਪੌਲ ਦੇ ਕੇ ਆਖਿਆ ਸੀ ਨਾ, ਚਿੜੀਓਂ ਸੇ ਮੈਂ ਬਾਜ ਤੜਾਊਂ, ਸਵਾ ਲੱਖ ਸੇ ਏਕ ਲੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਤਵੇਂ ਗੋਬਿੰਦ ਸਿੰਘ ਨਾਮ ਕਹਾਊਂ। ਉਸ ਗੁਰੂ ਗੋਬਿੰਦ ਸਿੰਘ ਦੇ ਖੰਡੇ ਬਾਟੇ ਦਾ ਅੰਮ੍ਰਿਤ ਭਾਈ ਰੂਪ ਸਿੰਘ ਹੋਣਾਂ ਨੇ, ਕਿਉਂਕਿ ਮੈਂ ਪਹਿਲਾਂ ਦੱਸਿਆ, ਬਚਪਨ ਦੀ ਗੁੜ੍ਹਤੀ ਮਿਲੀ, ਛੋਟੀ ਉਮਰ ਤੋਂ ਗੁਰੂ ਘਰ ਦਾ ਪਿਆਰ, ਕਲਗੀਧਰ ਦੇ ਖੰਡੇ ਦੀ ਪੌਲ ਲਈ ਔਰ ਜਦੋਂ ਇਹ ਸਿੱਖ ਸੰਘਰਸ਼ ਵਿੱਚ ਲੋੜ ਪਈ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ। ਉਹ ਸਮੇਂ ਦਾ ਜਿਹੜਾ ਝੂਠਾ ਦੌਰ ਸੀ, ਜਿਹਨੂੰ ਅੱਜ ਤੱਕ ਵੀ ਪਤਾ ਨਹੀਂ ਕਿੰਨੇ ਕੇਸ ਪੈਂਡਿੰਗ ਨੇ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ ਦੇ, ਜਿਹੜੇ ਅੱਜ ਵੀ ਉਹਨਾਂ ਅਦਾਲਤਾਂ ਦੇ ਵਿੱਚ ਪਏ ਨੇ। ਉਹ ਝੂਠਾ ਪੁਲਿਸ ਮੁਕਾਬਲਾ ਜਿਸ ਵਿੱਚ ਭਾਈ ਜਗਰੂਪ ਸਿੰਘ ਨੂੰ ਵੀ ਸ਼ਹੀਦ ਕੀਤਾ ਗਿਆ ਔਰ ਉਸ ਦੌਰ ਵਿੱਚ ਇਹਨਾਂ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ। ਪਿਆਰਿਓ, ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਹਰ ਬਰਸ ਮੇਲੇ, ਕੌਮ ਪੇ ਮਿਟਨੇ ਵਾਲੋਂ ਕਾ ਯਹੀ ਤੋ ਅਸਰ ਹੋਗਾ। ਜਿਹੜੇ ਸ਼ਹੀਦ ਹੁੰਦੇ ਨੇ, ਭਾਵੇਂ ਅੱਜ ਬੱਤੀ ਸਾਲ ਹੋ ਗਏ, ਬੱਤੀਆਂ ਸਾਲਾਂ ਵਿੱਚ ਉਹਨਾਂ ਦੀ ਕੁਰਬਾਨੀ ਨੂੰ ਯਾਦ ਕੀਤਾ ਜਾਂਦਾ ਹੈ। ਉਹ ਦੌਰ ਕਦੇ ਥੋੜ੍ਹਾ ਬਹੁਤਾ ਖਾਮੋਸ਼ ਹੋ ਜਾਂਦਾ, ਪਰ ਸਦਾ ਵਾਸਤੇ ਮਿਟਦਾ ਨਹੀਂ। ਅੱਜ ਉਸ ਚੀਜ਼ ਨੂੰ ਭਾਈ ਜਸਵਿੰਦਰ ਸਿੰਘ ਜੀ ਛਿੰਦਾ, ਉਹਨਾਂ ਦੇ ਪਰਿਵਾਰ ਨੇ ਔਰ ਖਾਸ ਤੌਰ ਤੇ ਨਗਰ ਨੇ, ਨਗਰ ਦੀ ਪੰਚਾਇਤ ਨੇ ਔਰ ਇਹ ਅਸਥਾਨ ਜਿਹੜਾ ਸਥਾਨ ਸਾਡੇ ਨਗਰ ਦਾ ਬੜਾ ਮੁਕੱਦਸ ਸਥਾਨ ਹੈ, ਸ਼ਹੀਦ ਬਾਬਾ ਹਾਕਮ ਸਿੰਘ ਜੀ, ਜਦੋਂ ਅੱਜ ਮੱਥਾ ਟੇਕਿਆ ਦਾਸ ਨੂੰ ਆਪਣਾ ਉਹ ਪੈਂਤੀ ਛੱਤੀ ਸਾਲ ਦਾ ਸਮਾਂ ਪਿਛਲਾ ਯਾਦ ਆ ਗਿਆ, ਜਦੋਂ ਛੋਟੇ ਹੁੰਦਿਆਂ ਇੱਥੇ ਕੀਰਤਨ ਦੀ ਹਾਜ਼ਰੀ ਭਰਨ ਆਉਂਦੇ ਸਾਂ। ਤਾਂ ਅੱਜ ਇਸ ਅਸਥਾਨ ਦੇ ਸੇਵਾਦਾਰਾਂ ਦਾ, ਨਗਰ ਦੀ ਪੰਚਾਇਤ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਨਗਰ ਦੇ ਉਸ ਮਹਾਨ ਸ਼ਹੀਦ ਨੂੰ ਯਾਦ ਕੀਤਾ ਹੈ, ਜਿਹਨੇ ਉਸ ਸਿੱਖ ਸੰਘਰਸ਼ ਵਿੱਚ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ, ਜਿਹੜਾ ਸੰਘਰਸ਼ ਮੁੱਕਿਆ ਨਹੀਂ, ਅੱਜ ਤੱਕ ਚੱਲ ਰਿਹਾ। ਗੁਰੂ ਕਿਰਪਾ ਕਰੇ ਸਾਡਾ ਉਹ ਅਨੰਦਪੁਰ ਸਾਹਿਬ ਦਾ ਮਤਾ ਸਾਡੇ ਪਾਣੀ, ਆਪਾਂ ਦੇਖਦੇ ਹਾਂ ਪਿਛਲੇ ਸਾਲ ਤੋਂ ਸਾਡੇ ਕਿਸਾਨਾਂ ਨੇ ਇੱਕ ਸਵਾ ਸਾਲ ਪਹਿਲਾਂ ਬਾਰਡਰਾਂ ਦੀਆਂ ਬਰੂਹਾਂ ਤੇ ਬੈਠ ਕੇ ਆਪਣੇ ਹੱਕਾਂ ਦੀ ਖਾਤਰ ਸੱਤ ਸੌ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਅੱਜ ਵੀ ਸਾਡੇ ਕਿਸਾਨ, ਆਪਾਂ ਕੱਲ੍ਹ ਪਰਸੋਂ ਤੱਕਿਆ ਫਿਰ ਉਹਨਾਂ ਨਾਲ ਕਿੰਨਾ ਧੱਕਾ ਹੋਇਆ। ਉਹੀ ਚੀਜ਼ਾਂ ਉਸ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਦਰਜ ਕੀਤੀਆਂ ਸੀ। ਸਾਡੀ ਕਿਸਾਨੀ, ਸਾਡੀ ਜਵਾਨੀ, ਸਾਡੀਆਂ ਧਾਰਮਿਕ ਰਹੁ ਰੀਤਾਂ, ਸਾਡੇ ਧਾਰਮਿਕ ਸਥਾਨ, ਉਹਨਾਂ ਤੇ ਸਾਨੂੰ ਪੰਜਾਬੀਆਂ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਲੜਦੇ ਹਾਂ, ਉਸ ਜਾਇਜ਼ ਮੰਗਾਂ ਦੀ ਖਾਤਰ ਆਪਣੀ ਇਸ ਪ੍ਰਾਣਾਂ ਦੀ ਆਹੂਤੀ ਦਿੰਦਿਆਂ ਸ਼ਹੀਦ ਭਾਈ ਰੂਪ ਸਿੰਘ ਨੇ ਆਪਣੇ ਜੀਵਨ ਦੀ ਉਸ ਲੀਲਾ ਨੂੰ ਉਸ ਝੂਠੇ ਪੁਲਿਸ ਮੁਕਾਬਲੇ ਵਿੱਚ ਸ਼ਹੀਦੀ ਦੇ ਕੇ ਆਪਣਾ ਇਹ ਯੋਗਦਾਨ ਪਾਇਆ, ਜਿਹੜੇ ਯੋਗਦਾਨ ਨੂੰ ਅਸੀਂ ਸਦਾ ਹੀ ਯਾਦ ਕਰਦੇ ਰਹਿੰਦੇ ਹਾਂ। ਅੱਜ ਉਸ ਯੋਗਦਾਨ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਮਿੱਠੀ ਯਾਦ ਕਹਿ ਲਈਏ, ਉਹਨਾਂ ਦੀ ਬਰਸ਼ੀ ਕਹਿ ਲਈਏ, ਇੱਕੋ ਹੀ ਗੱਲ ਹੈ। ਤੋ ਦਾਸ ਸਦਾ ਹੀ ਰਿਣੀ ਹੈ ਇਸ ਪਰਿਵਾਰ ਦਾ।
ਜਦੋਂ ਉਸ ਦੌਰ ਵਿੱਚ ਭਾਈ ਰੂਪ ਸਿੰਘ ਸ਼ਹੀਦ ਹੋ ਗਏ ਤੇ ਜਦੋਂ ਕਦੇ ਮੈਂ ਬੀਬੀ ਮਲਕੀਤ ਕੌਰ ਨੂੰ ਮਿਲਣਾ, ਬੀਬੀ ਕਹਿੰਦਾ ਸੀ ਮੈਂ ਵੀ, ਤੋ ਕਿਉਂਕਿ ਮੈਂ ਉਹ ਗੋਲ ਪੱਗ ਤੇ ਚੋਲਾ ਪਾਉਂਦਾ ਸੀ, ਭਾਈ ਜਗਰੂਪ ਸਿੰਘ ਵੀ ਉਹੀ ਪਾਉਂਦੇ ਸਨ। ਤੇ ਫਿਰ ਬੀਬੀ ਨੇ ਕਹਿਣਾ, ਤੂੰ ਮੈਨੂੰ ਮਿਲ ਕੇ ਜਾਇਆ ਕਰ, ਤੇਰੇ ਵਿੱਚੋਂ ਮੈਨੂੰ ਰੂਪ ਦੀਂਹਦਾ, ਕਿਉਂਕਿ ਉਹ ਬਾਣਾ ਪਾਇਆ ਹੁੰਦਾ ਸੀ। ਤੋ ਬੜਾ ਪਿਆਰ ਦਿੱਤਾ। ਮੈਂ ਸਦਾ ਹੀ ਇਸ ਪਰਿਵਾਰ ਦਾ ਰਿਣੀ ਹਾਂ, ਜਿਨ੍ਹਾਂ ਦੀ ਬਦੌਲਤ ਮੈਂ ਨਾਨਕਸਰ ਗਿਆ। ਉੱਥੇ ਜਾ ਕੇ ਇਹਨਾਂ ਨੇ ਮੇਰੀ ਉਸ ਨਾਨਕਸਰ ਨਾਲ ਸਾਂਝ ਪਵਾਈ, ਜਿੱਥੋਂ ਮੈਨੂੰ ਕਥਾ ਕੀਰਤਨ ਦੀ ਦਾਤ ਮਿਲੀ। ਸਤਿਗੁਰੂ ਕਿਰਪਾ ਕਰੇ ਇਸ ਪਰਿਵਾਰ ਦੇ ਭਾਈ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੂੰ ਸਤਿਗੁਰ ਨੇ ਕਲਮ ਦੀ ਦਾਤ ਦਿੱਤੀ ਹੈ, ਤੇ ਉਹ ਕਲਮ ਹਮੇਸ਼ਾ ਨਿਰਪੱਖ ਚੱਲੇ, ਕਿਉਂਕਿ ਸਤਿਗੁਰ ਕਹਿੰਦੇ ਨੇ, ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ ਧੰਨ ਲਖਾਰੀ, ਨਾਨਕਾ ਜਿਨ ਨਾਮ ਲਿਖਾਇਆ ਸੱਚ। ਕਹਿੰਦੇ ਉਹ ਕਲਮ ਵੀ ਧੰਨ ਹੈ, ਉਹ ਭਾਂਡਾ ਵੀ ਧੰਨ ਹੈ, ਉਹ ਸਿਆਹੀ ਵੀ ਧੰਨ ਹੈ, ਉਹ ਲਿਖਾਰੀ ਵੀ ਧੰਨ ਹੈ, ਜਿਹੜਾ ਸੱਚੀ ਗੱਲ ਲਿਖਦਾ। ਗੁਰੂ ਕਿਰਪਾ ਕਰੇ ਭਾਈ ਜਸਵਿੰਦਰ ਸਿੰਘ ਜੀ ਛਿੰਦਾ, ਜਿਨ੍ਹਾਂ ਨੂੰ ਸਤਿਗੁਰ ਨੇ ਕਲਮ ਦਿੱਤੀ ਹੈ। ਸੰਘਰਸ਼ ਕਲਮਾਂ ਨਾਲ ਵੀ ਲੜੇ ਜਾਂਦੇ ਨੇ, ਸੰਘਰਸ਼ ਤਲਵਾਰਾਂ ਨਾਲ ਵੀ ਲੜੇ ਜਾਂਦੇ ਨੇ। ਅੱਜ ਇਹ ਵੀ ਸੰਘਰਸ਼ ਹੈ ਜਿਹੜਾ ਕਲਮ ਦੇ ਨਾਲ ਲੜਨਾ ਹੈ। ਇਹ ਕਲਮ ਤੋਂ ਸੱਚੀਆਂ ਚੰਗੀਆਂ ਗੱਲਾਂ ਲਿਖਣ, ਜਿਨ੍ਹਾਂ ਦੇ ਨਾਲ ਦੇਸ਼ ਨੂੰ, ਕੌਮ ਨੂੰ, ਸਮਾਜ ਨੂੰ ਸੇਧ ਮਿਲੇ, ਤਾਂ ਜੋ ਇਸ ਸਮਾਜ ਨੂੰ ਕੋਈ ਨਰੋਆ ਸਿਰਜਣ ਵਿੱਚ ਇਹਨਾਂ ਦੀ ਕਲਮ ਸਹਾਇਤਾ ਕਰ ਸਕੇ। ਦਾਸ ਆਪਣੇ ਵੱਲੋਂ ਅੱਜ ਦੇ ਇਸ ਸਮਾਗਮ ਤੇ ਆਪਣੇ ਵੱਲੋਂ ਸ਼ਰਧਾ ਤੇ ਅਕੀਦਾ ਭੇਟ ਕਰਦਿਆਂ ਇੱਥੇ ਆਪਣੇ ਵਿਚਾਰਾਂ ਨੂੰ ਸੰਕੋਚਦਾ। ਇੱਕ ਵਾਰ ਫੇਰ ਸਮੁੱਚੇ ਤੌਰ ਤੇ ਇਸ ਸਥਾਨ ਦੀ ਸਾਰੀ ਪ੍ਰਬੰਧਕ ਕਮੇਟੀ ਔਰ ਸਾਡੇ ਨਗਰ ਦੇ ਸਮੁੱਚੀ ਪੰਚਾਇਤ, ਜੋ ਨਵਨਿਯੁਕਤ ਸਰਪੰਚ ਭਾਈ ਜਸਵੀਰ ਸਿੰਘ ਜੀ, ਜਿਨ੍ਹਾਂ ਨੂੰ ਨਗਰ ਦੀ ਸੇਵਾ ਮਿਲੀ ਹੈ, ਸਾਰਿਆਂ ਦਾ ਸਮੁੱਚੇ ਰੂਪ ਵਿੱਚ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਸ ਵਕਤ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਧਰ ਨੂੰ ਕਰਿਓ ਜੀ। ਸ੍ਰੀ ਅਕਾਲ।
ਮਾਤਾ ਜੀ।
ਮਤ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।